ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਹੀ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ, ਜਰਸੀਆਂ ਆ ਗਈਆਂ ਬਾਈ, ਗਰਮੀਆਂ ਦੇ ਆ ਗਏ ਤੋਹਫੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਜੰਗ?
ਪੂਰੇ ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ।
ਠੀਕ ਆ।
ਆਪਾਂ ਵੀਡੀਓ ਤਾਂ ਇੱਕ ਦਿਨ ਲੇਟ ਹੋ ਗਏ, ਕੱਲ ਊਂ ਬੈਠ ਗਈਆਂ ਪਰਸੋਂ।
ਅੱਜ ਵੀ ਫਿਰ ਨਗੀਨੇ ਹੀ ਲੈਂਦੇ ਆ?
ਹਾਂ, ਪੂਰੇ ਨਗੀਨੇ ਆ। ਬੈੜ ਬੈੜਾਂ ਬਹੁਤ ਚੰਗੀਆਂ, ਚਮਕ ਦਮਕ ਵਾਲੀਆਂ, ਬਰੀਡ ਵਾਲੀਆਂ।
ਹੂੰ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਣਾ ਸ਼ਹਿਰ ਆ ਗਿਆ ਨਿਹਾਲ ਸਿੰਘ ਵਾਲਾ ਤੇ ਭਦੌੜ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜੰਗ ਇੱਥੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ, ਫੁੱਲ ਵੱਡੇ ਢਾਂਚੇ ਵਾਲੀ ਤੋਂ।
ਹਾਂ, ਢਾਂਚੇ ਵਾਲੀ ਆ, ਰਾਜੀ ਆ, ਵਜਨ ਵਾਲੀ ਆ ਤੇ ਲ- ਲੇਵੇ ਵਾਲੀ ਆ।
ਹੂੰ, ਸਹੀ ਗੱਲ ਆ। ਤੇ ਐਂ ਕਰ ਮਾੜਾ ਜਿਹਾ ਪਰਲੇ ਪਾਸੇ ਜਾਈ, ਕੱਦ ਹੀ ਚੈੱਕ ਕਰਾ ਦਈਏ ਪਹਿਲਾਂ ਤਾਂ ਵੀ।
ਲੇਵੇ ਵਾਲੀ ਆ, ਹੜ ਲੇਵੇ ਵਾਲੀ ਆ।
ਲੈ ਕੱਦ ਚੈੱਕ ਕਰੋ ਬਾਈ, ਬਾਈ ਦੇ ਜਮਾ ਐ ਮੰਨ ਲਓ ਅੱਧ ਤੱਕ ਆਉਂਦਾ।
ਆਇਆ ਨਹੀਂ ਵੀ ਐ ਵੀ ਹਾਂ ਵੱਡਿਆਂ ਚ ਆ।
ਹੂੰ, ਤੇ ਲੇਵਾ ਦਿਖਾਈਏ ਪਹਿਲਾਂ ਤਾਂ। ਲੇਵਾ ਦੇਖੋ ਬਾਈ, ਮੈਂ ਕਹਿਣਾ ਫੀਡਿੰਗ ਦੇਖੋ ਯਾਰ ਹਵਾਨੇ ਦੀ।
ਹਾਂ, ਹਜੇ ਤਾਂ ਢਿੱਲਾਂ ਬਹੁਤ ਪਈਆਂ ਲੈ।
ਜੰਗ ਲਾਊਗੀ ਪੰਡ ਬਾਈ?
ਹਾਂ ਹਾਂ, ਇਹਦਾ ਹਜੇ ਪਿਆ ਹਫਤਾ ਦਾ ਤਾਂ
ਹਫਤੇ ਦੀ ਕੱਚੀ ਆ ਬਾਈ, ਪੰਡਾਂ ਲਾ ਕੇ ਸੂ ਕਰਮ ਵਾਲੀ। ਥਣਾ ਦਾ ਸਾਈਜ਼ ਦੇਖੋ।
ਖੁੱਲਾ ਹਫਤਾ ਪਿਆ। ਲੈ, ਟੈਟ ਲੇਵੇ ਦੀ ਆ।
ਹੂੰ, ਸਹੀ ਗੱਲ ਆ। ਤੇ ਕਿੰਨਾ ਦੁੱਧ ਜੰਗੇ ਦਾ ਕੱਢਿਆ ਵਾ ਪਿਛਲੇ ਸੂਏ ਬਾਈ?
ਇਹਦਾ ਉਹ ਕਹਿੰਦੇ ਸੀ ਅਸੀਂ ਸਤਾਰਾਂ ਕਿਲੋ ਚੋਇਆ।
ਠੀਕ ਆ, ਥਣਾ ਦਾ ਸਾਈਜ਼ ਫੁੱਲ ਚੰਗਾ, ਇੱਕੋ ਜਿਹੇ ਥਣ ਬਾਈ, ਲੇਵਾ।
ਇਹ ਨਾਰਮਲ ਸੇਵਾ ਵਾਲੇ ਸੀ ਬੰਦੇ।
ਹੂੰ, ਲੈ ਯਾਰ ਮੈਂ ਕਹਿਣਾ ਕਿਆ ਬਾਤ ਆ, ਲੱਤ ਚੱਕ ਕੇ ਖੜ, ਲੱਤ ਚੱਕ ਕੇ ਖੜ ਗਈ, ਠੰਡੀ ਸੀਲ ਦੇਖੋ ਯਾਰ, ਕਿਆ ਬਾਤ ਆ ਹਨਾ।
ਲੈ ਠੰਡੀ ਸੀਲ ਆ, ਲੈ ਲੱਤ ਚੱਕੂਗੀ, ਦੇਖ ਲੈ ਕਿਵੇਂ ਚੱਕਦੀ ਆ। ਹਾਂ, ਠੰਡੀ ਸੀਲ ਆ। ਤੇ
ਲੱਤ ਨਹੀਂ ਸੜਨੀ, ਠੰਡੀ ਸੀਲ ਬਾਈ ਦੇਖੋ ਕਿੰਨੀ ਚੰਗੀ ਹੈਗੀ। ਤੇ ਜੰਗ ਐਤਕੀ ਕਿੰਨਾ ਦੁੱਧ ਦੇ ਦੂ ਬਾਈ?
ਭਲਾ ਯਾਰ ਅਗਲਾ ਵੀਹ ਕਢਾ ਲੇ, ਵੀਹ ਵਾਲੀ ਆ ਇਹ, ਕਢਾ ਲਵੇ ਊਂ ਅਗਲਾ ਐਵੇਂ ਸੋਚ ਕੇ ਲੈ ਜੇ।
ਹੂੰ, ਠੀਕ ਆ ਬਾਈ।
ਹਾਂ ਵੀ ਜਿਵੇਂ ਹਜੇ ਤੱਕ ਬਹੁਤ ਕੱਚੀ ਆ ਇਹ।
ਹੂੰ, ਇਧਰੋਂ ਵੀ ਆਪਾਂ ਥਣਾ ਦਾ ਸਾਈਜ਼ ਬਾਈ ਚੈੱਕ ਕਰਾ ਲੈਣਾ।
ਆ ਨਾੜਾਂ ਨੂੜਾਂ ਦੇਖ ਕਿਵੇਂ ਉੱਠੀ ਜਾਂਦੀਆਂ, ਆਹ ਨਾੜਾਂ ਨਾਲ ਭਰਿਆ ਪਿਆ।
ਨਾੜਾਂ ਨੂੜਾਂ ਮੈਂ ਕਹਿਣਾ ਐਚ ਐਫ ਵਾਲਾ ਲੇਵਾ, ਕਿਆ ਬਾਤ, ਸਹੀ ਗੱਲ ਆ।
ਹਾਂ ਆ ਤੇ ਥਣ ਵੀ ਬਹੁਤ ਚੰਗਾ ਦੇ ਥਣ
ਖੋਲੀ ਜੰਗ ਤੋਰੀ ਮਾੜਾ ਜਿਹਾ, ਜਾਤ ਕੁਆਲਿਟੀ ਆਪਾਂ ਚੈੱਕ ਕਰਾਉਣੇ ਆ ਬਾਈ ਬਾਹਰ ਕੱਢ ਕੇ। ਇਹ ਨਾ ਮੰਨਿਓ ਵੀ ਛੋਟੀਆਂ ਛੋਟੀਆਂ ਜਾਂ ਫੁੱਲ ਵੱਡੀਆਂ ਆ ਗਈਆਂ, ਸਾਈਜ਼ ਬਹੁਤ ਚੰਗੇ ਆ ਗਏ, ਕੱਦ ਕਾਠ ਵਾਲੀਆਂ ਪਲੀਆਂ ਸਮੀਆਂ ਆਈਆਂ।
ਢਾਂਚੇ ਵਾਲੀਆਂ ਤੇ ਵੱਡੀਆਂ ਪੂਰੀਆਂ।
ਜੰਗ ਫੇਸ ਮੈਂ ਕਹਿਣਾ ਟੌਪ ਦਾ ਨਗੀਨਾ ਹੀ ਆ ਗਿਆ ਹਨਾ, ਕਿਆ ਬਾਤ ਆ।
ਨਹੀਂ ਨਹੀਂ, ਬਾਹਰ ਦੇਖੀ ਤੂੰ ਉਹ ਲੈ ਬਾਕੀ ਉਹ।
ਫੇਸ ਦੇਖੋ ਯਾਰ, ਬੜਾ ਪਿਆਰਾ ਆ ਗਿਆ।
ਹਾਂ,
ਰੰਗ ਰੂਪ ਦੇਖੋ, ਮੈਂ ਕਹਿਣਾ ਵੀ ਨੰਬਰ ਵਨ ਬਰੀਡ ਆ ਗਈ ਕਿ ਨਹੀਂ?
ਪੂਰੀ ਬਰੀਡ ਵਾਲੀ ਆ ਪੂਰੀ, ਰੰਗ ਵੀ ਚਮਕ ਵਾਲਾ।
ਹੂੰ, ਸਹੀ ਗੱਲ। ਜਰਸੀ ਬਰੀਡ ਆ ਗਈ ਬਾਈ, ਮੰਗ ਬਹੁਤ ਆ ਕਿ ਵੱਡੀ ਬਰੀਡ ਵਾਲੀ ਆ ਗਈ, ਇਹ ਨਹੀਂ ਹੈਗਾ ਛੋਟੀ ਜਿਹੀ ਜਰਸੀ ਆ ਗਈ। ਤੇ ਜੰਗ ਇਹਦਾ ਮੁੱਲ ਅੱਜ ਕੀ ਰਹੂ ਬਾਈ?
ਇਹਦਾ ਮੁੱਲ ਆਪਾਂ ਜਮਾਂ ਜਾਇਜ਼ ਹੀ ਕਰਾਂਗੇ, ਕੋਈ ਪੈਂਹਠ ਨਹੀਂ ਸੱਠ ਨਹੀਂ, ਇਹ ਆਪਾਂ ਦੇ ਦਿਆਂਗੇ ਸਤਵੰਜਾ ਹਜ਼ਾਰ ਦੀ ਸਿਰਫ।
ਹੂੰ, ਟੋਟਲ?
ਟੋਟਲੀ ਪੂਰੀ ਵੱਡੀ ਵੈੜ ਆ, ਜਿਹੜੀ ਕਹਿੰਦੇ ਢਾਂਚਾ।
ਮੈਂ ਕਹਿਣਾ ਬਾਈ ਵੱਡੀ ਤਾਂ ਕਿਆ ਬਾਤ ਆ, ਇੰਜਣ ਦੇ ਡੱਬੇ ਵਰਗੀ ਪਈ ਆ, ਰੇਲ ਗੱਡੀ ਦੇ ਡੱਬੇ ਵਰਗੀ ਪਈ ਆ।
ਹਾਂ, ਡੱਬੇ ਵਰਗੀ ਪਈ ਆ ਤੇ ਭਾਅ ਦੇਖ ਲੈ ਤੂੰ ਹਨਾ, ਕਿਸੇ ਨੇ ਨਹੀਂ ਕਰਨਾ ਇਹ ਭਾਅ, ਆਪਾਂ ਤਾਂ ਦਿੰਨੇ ਜਾਇਜ਼।
ਹੂੰ, ਸਹੀ ਗੱਲ ਆ, ਕਿਆ ਬਾਤ ਆ ਬਾਈ, ਜਮਾ ਜਾਇਜ਼ ਮੁੱਲ ਕਰਤਾ ਬਾਈ ਕਹਿੰਦਾ ਅੱਜ ਜਮਾ। ਤੇ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਕੱਚੀਆਂ ਵਾਲਾ ਅੱਜ ਮੁੱਲ ਆ, ਜਿੱਦੇ ਧਰ ਗਈ ਬੱਚਾ ਉਦੋਂ ਤਾਂ ਤੁਹਾਨੂੰ ਵੀ ਪਤਾ ਹਨਾ।
ਫੇਰ ਉਹੋ ਜਿਹਾ ਹਿਸਾਬ ਹੋਊਗਾ ਫਿਰ ਤਾਂ ਬਾਈ ਕਿੰਨੇ ਦੀ ਮਰਜ਼ੀ ਵੇਚ ਲਾ, ਬਾਕੀ ਉੱਡਾ ਹੀ ਲੇਵਾ।
ਹੂੰ, ਫੀਟਿੰਗ ਤਾਂ ਬੜੀ ਕਮਾਲ ਆ ਹਨਾ, ਵੱਡਾ ਹੀ ਬੜਾ ਲੇਵਾ।
ਹਾਂ, ਫੀਡਿੰਗ ਵਾਲਾ ਲੇਵਾ ਤੇ ਐਡਾ ਲੇਵਾ ਵੱਡਾ ਲੇਵਾ।
ਸਹੀ ਗੱਲ ਆ, ਝੋਲ ਬਹੁਤ ਪਈ ਆ, ਇਹ ਤਾਂ ਖਾਲੀ ਵੀ ਪਈ ਆ ਲੇਵਾ, ਜਦੋਂ ਤਿਆਰ ਕਰੂ ਬਹੁਤ ਸੋਹਣਾ ਕਰੂਗੀ।
ਹਾਂ,
ਲੈ ਚੱਲ ਜਾਂਗਾ, ਮੁੱਲ ਕੋਈ ਪੈਂਹਠ ਨਹੀਂ, ਕੋਈ ਸੱਠ ਨਹੀਂ, ਸਤਵੰਜਾ ਹਜ਼ਾਰ ਹੈ ਨਾ, ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਟੋਟਲੀ ਦੇ ਦਿਆਂਗੇ।
ਸਤਵੰਜਾ ਦੀ ਦੇ ਦਿਆਂਗੇ।
ਬਾਕੀ ਤੋਰਾ ਇੱਕ ਨੰਬਰ ਆ ਗਿਆ, ਜਵਾਨੀ ਵਾਲੇ ਅੰਗ ਆ ਗਏ ਬਈ, ਬੁਢਾਪੇ ਜੰਗ ਨਹੀਂ ਕਿ ਨਹੀਂ?
ਨਾ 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 ਨਾ, ਜਵਾਨੀ ਵਾਲੇ ਅੰਗ ਹੀ ਇਹਦੇ ਸਭ, ਐ ਨਾ ਕੋਈ ਕਹੇ ਸਮਝੇ ਵੀ ਕੋਈ।
ਹੂੰ, ਸਹੀ ਗੱਲ ਆ। ਤੇ ਜੰਗ ਅੱਗੇ ਦੋ ਨੰਬਰ ਤੇ ਮੈਨੂੰ ਲੱਗਦਾ ਬੱਚਾ ਹੀ ਆ ਗਿਆ ਤਾਂ
ਹਾਂ, ਇਹ ਦੂਜਾ ਸੂਆ ਪਿਓਰ।
ਦੂਜਾ ਸੂਆ, ਬੱਸੀਆਂ ਵਰਗੀ ਲੱਗਦੀ ਆ ਦੇਖਣ ਨੂੰ ਹਨਾ।
ਹਾਂ, ਬਸ ਕੋਈ ਆ ਨਾ, ਪਰ ਦੂਜਾ ਸੂਆ ਹੀ ਸੁਣਦੀ ਆ ਹਜੇ, ਬਸ ਕੋਈ ਆ ਹਜੇ ਤਾਂ
ਹੂੰ, ਸਹੀ ਗੱਲ ਆ ਬਾਈ। ਕੱਦ ਕਾਠ ਇਹਦਾ ਵੀ ਚੰਗਾ ਆ ਗਿਆ, ਬਰੀਡ ਇਹਦੀ ਵੀ ਇੱਕ ਨੰਬਰ ਆ ਗਈ, ਲੇਵਾ ਇਹਦਾ ਆ ਗਿਆ ਫਾੜੀ ਵਾਲਾ। ਕਿੰਨੇ ਦਿਨਾਂ ਦੀ ਜੰਗ ਕੱਚੀ ਆ?
ਹਫ਼ਤਾ ਲੈ ਜੂ ਇਹ ਵੀ।
ਹਫ਼ਤੇ ਦੀ ਕੱਚੀ ਆ।
ਬਸ ਦੁੱਧ ਇਹਦਾ ਚੋਇਆ ਵਾ ਸੋਲਾਂ ਲੀਟਰ, ਉਹ ਕਹਿੰਦੇ ਜਿਨ੍ਹਾਂ ਨੇ ਜਿਨ੍ਹਾਂ ਤੋਂ ਆਪਾਂ ਲਈ ਆ ਪਹਿਲੇ ਸੂਏ, ਐਤਕੀ ਅਗਲਾ ਅਠਾਰਾਂ ਮੰਨ ਲੇ, ਕਿਵੇਂ ਮੰਨ ਲੇ, ਭਲਾ ਵੀਹ ਕਢਾ ਲਵੇ, ਉਹ ਸੇਵਾ ਦੀ ਆ ਯਾਰ, ਸੇਵਾ ਦੇ ਚੱਕਰ ਆ।
ਕਿੰਨਾ ਦੁੱਧ ਪਾਇਆ ਵਾ ਬਾਈ ਐਤਕੀ? ਕਿੰਨਾ ਐਤਕੀ? ਕਿੰਨਾ? ਹੂੰ,
ਲੈ ਪੂਰੀ ਉਹ ਆ ਟੈਟ ਲੇਵੇ ਦੀ, ਥਣ ਦਿਖਾ ਦੇ, ਗੁਲਾਬੀ ਥਾਣਾ ਕਿ ਜਮਾ
ਸਹੀ ਗੱਲ ਆ। ਟੈਟ ਲੇਵੇ ਦੀ, ਦੁੱਧ ਸੇਵਾ ਦਾ, ਫੀਡਿੰਗ ਚੈੱਕ ਕਰੋ, ਥਣ ਦੇਖੋ ਯਾਰ, ਮੇਨ ਗੱਲ ਆ ਥਣਾਂ ਦੀ।
ਗੁਲਾਬੀ ਥਾਣਾ। ਹਾਂ, ਗੁਲਾਬੀ ਥਾਣਾ ਜੀ।
ਗੁਲਾਬੀ ਆ ਗਿਆ ਥਣ, ਬੜਾ ਚੰਗਾ ਥਣ ਆ, ਇੱਕੋ ਜਿਹੇ ਥਣ ਪਿਆ ਪਏ ਆ ਬਈ, ਪੀੜੀ ਦੇ ਪਾਵੇ ਵਰਗੇ ਥਣ ਆ ਨਾ ਜੰਗ।
ਹਾਂ, ਦੋਨਾਂ ਦੇ ਥਣੀ ਆਇਆ
ਕਹਿ ਦਈਦਾ, ਅਗਲਾ ਕਹਿ ਦਿੰਦਾ ਵੀ ਥਣ ਚੰਗਾ, ਥਣ ਦੇਖੋ ਬਾਈ, ਸੱਚੀ ਗੱਲ ਆ, ਪੀੜੀ ਵਾਲੇ ਪਾਵੇ ਵਾਲਾ ਥਣ ਆ, ਜਮਾ ਬਹੁਤ ਚੰਗਾ।
ਥਣ ਚੰਗਾ।
ਹਜੇ ਤਾਂ ਇਹ ਉਤਰੂ ਜਦੋਂ ਨਾ ਉਦੋਂ ਪਤਾ ਲੱਗੂਗਾ ਵੀ ਚੀਜ਼ ਕੀ ਆ।
ਉਦੋਂ ਦੇਖੀ ਤੂੰ ਇਹਦਾ ਤੁਰੂ ਕਿਵੇਂ,
ਤੇ ਫੇਸ ਦਿਖਾਈਏ ਪਹਿਲਾਂ ਤਾਂ ਜੰਗ ਲੈ, ਜਮਾ ਨਿੱਕਾ ਜਿਹਾ ਮੂੰਹ ਆ, ਟੋਆ ਦੇਖੋ ਯਾਰ ਪੈਂਦਾ, ਬੋਲਾ ਟੋਆ, ਬੁੱਕੀ ਵਿੱਚ ਪੈਂਦੀ ਆ।
ਪੂਰੀ ਬਰੀਡ ਆ ਤੇ ਕੰਨ ਦੇ ਪੂਰਾ ਪੂਰਾ। ਹਾਂ, ਟੋਆ ਦੇ ਹੁਣ ਮੁੱਠੀ ਵਿੱਚ ਪੈਂਦੀ ਆ, ਉਹਦੇ ਵੀ ਆਈਆਂ
ਸਹੀ ਗੱਲ ਆ, ਜਮਾ ਇੱਕੋ ਜਿਹੇ ਮੂੰਹ ਆ ਗਏ ਦੋਵਾਂ ਦੇ, ਦੋਵੇਂ ਡਾਇਮੰਡ ਪੀਸ ਆ ਗਏ।
ਪੂਰੀਆਂ ਚੰਗੀਆਂ ਚਮਕ ਵਾਲੀਆਂ।
ਤੇ ਜੰਗ ਮੁੱਲ ਇਹਦਾ ਵੀ ਦੱਸ ਦੇ ਫਿਰ।
ਮੁੱਲ ਇਹਦਾ ਇਹ ਆਪਾਂ ਦੇ ਦਿਆਂਗੇ, ਇਹਦਾ ਕਰ ਦਿਆਂਗੇ ਸੱਠ ਚੋਂ ਮਾਨਤਾਨ, ਮਾਨਤਾਨ ਕਰਾਂਗੇ।
ਸੱਠ ਹਜ਼ਾਰ ਰੁਪਏ ਦਾ ਚੱਕੋ ਬਾਈ, ਸੱਠ ਚੋਂ ਮਾਨਦਾਨ ਕਰ ਦਾਂਗੇ।
ਹਾਂ, ਫੁੱਲ
ਤੋਰੀ ਮਾੜੀ।
ਬੱਸੀ ਦਾ ਇਹਦਾ
ਤੇ ਜੰਗ ਜੇ ਮੰਨ ਕੇ ਚੱਲੋ ਬਾਈ ਕੋਈ ਦੋਵੇਂ ਇਕੱਠੀਆਂ ਹੀ ਲੈਂਦਾ,
ਫਿਰ ਹੋਰ ਵੀ ਕਰ ਦਿਆਂਗੇ ਆਪਾਂ, ਫਿਰ ਹੋਰ ਵੀ।
ਠੀਕ ਆ, ਜੇ ਕੋਈ ਇਕੱਠੀਆਂ ਵੀਰ ਲੈਂਦਾ ਬਾਈ ਮਾਨਤਾਨ ਬਾਈ ਕਹਿੰਦਾ ਖੁੱਲਾ ਕਰ ਦਿਆਂਗੇ। ਬਾਕੀ ਰਾਜੀ ਆ ਬਾਈ, ਫੁੱਲ ਸਮੀਆਂ ਪਲੀਆਂ ਗਈਆਂ, ਕੋਈ ਛੋਟੀਆਂ ਨਾ ਸਮਝ ਕੇ ਆਇਓ।
ਹਾਂ, ਆਹ ਤਾਂ ਬੈੜ ਪੂਰੀ ਵੱਡੀ ਹੈ, ਕੋਈ ਛੋਟੀ ਨਾ ਸਮਝੇ, ਵਜਨ ਫੁੱਲ ਰਾਜੀ ਨਿਗਰਾਈਆਂ ਨਾਲੇ।
ਜੰਗ ਵਜਨ ਬਹੁਤ ਆ ਹਨਾ। ਹੂੰ, ਜਿਵੇਂ ਉਮਰ ਮੰਨ ਕੇ ਚੱਲੋ ਵੀ ਢਾਂਚਾ ਪਤਲਾ ਢਾਂਚਾ ਜਾ, ਪਤਲੇ ਸਰੀਰ ਚ ਆ ਗਿਆ ਹਨਾ।
ਹਾਂ, ਇਹ ਨਾ ਮੰਗੇ ਤੇ ਕਾਗਜ਼ ਵਰਗਾ ਪਿੰਡਾ ਤੇ ਪੂਰੀ ਵਜਨ ਵਾਲੀ।
ਹੂੰ, ਕਾਗਜ਼ ਵਰਗਾ ਪਿੰਡਾ, ਸਹੀ। ਮੁੱਲ ਦੋਵਾਂ ਦੀ ਬਾਈ ਨੇ ਖਿੱਚ ਕੇ ਕੀਤੇ ਆ ਬਾਈ। ਜੇ ਕਿਸੇ ਵੀ ਵੀਰ ਨੂੰ ਦੋਵਾਂ ਚੋਂ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।